ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਮੌਸਮ ਬਦਲ ਗਿਆ ਤੇ ਨਾਲ ਦੀ ਨਾਲ ਹੀ ਮੈਸੇਜ ਸ਼ੁਰੂ ਹੋ ਗਏ ਵੀ ਹੁਣ ਮੋਟੇ ਕੱਪੜੇ ਵੀ ਦਿਖਾ ਦਿਓ। ਤੇ ਲਓ ਜੀ, ਪਸ਼ਮੀਨੇ ਤੋਂ ਸ਼ੁਰੂ ਕਰਦੇ ਹਾਂ ਆਪਾਂ। ਅੱਜ ਤੁਹਾਨੂੰ ਦਵਾਂਗੇ plain pashmina double toned, back side ਤੋਂ ਇਹ ਵਾਲਾ ਕਲਰ ਹੈ, ਠੀਕ ਹੈ। ਡਬਲ ਟੋਨਡ ਐਸ ਕੇ ਦਾ Pashmina ਦਵਾਂਗੇ ਤੁਹਾਨੂੰ ਏ ਕਲਾਸ, ਠੀਕ ਹੈ। ਤੇ ਲਓ ਜੀ, ਇਹਦਾ ਤੁਹਾਨੂੰ ਮਿਲ ਰਿਹਾ ਜੀ ਗੋਲਡਨ ਮਸਟਰਡ ਕਲਰ, ਬਹੁਤ ਸੋਹਣਾ ਕਲਰ ਹੈ ਇਹਦਾ, ਠੀਕ ਹੈ। ਪੂਰਾ ਲਸ਼ ਲਸ਼ ਕਰਦਾ ਫੈਬਰਿਕ ਆਊਗਾ ਤੁਹਾਡੇ ਕੋਲੇ, ਸੋਲਿਡ ਫੈਬਰਿਕ ਹੈ, ਠੀਕ ਹੈ। ਤੇ ਬੈਕ ਸਾਈਡ ਇਹਦੀ ਇਹ ਕਲਰ ਹੈ, ਇਧਰੋਂ ਇਹ ਵਾਲਾ ਕਲਰ ਹੈ, ਠੀਕ ਹੈ ਜੀ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਇਹਨਾਂ ਸਾਰਿਆਂ ਦਾ, ਪੰਜ ਮੀਟਰ ਦਾ ਸੂਟ ਮਿਲੂਗਾ ਤੇ ਪ੍ਰਾਈਸ ਮਿਲੂਗਾ ਇੱਕ ਹਜ਼ਾਰ ਕਿੰਨਾ ਸੀ, ਇੱਕ ਹਜ਼ਾਰ ਨੱਬੇ, ਠੀਕ ਹੈ ਜੀ, ਇੱਕ ਹਜ਼ਾਰ ਨੱਬੇ ਫ੍ਰੀ ਸ਼ਿਪਿੰਗ ਨਾਲ।
ਇੱਕ ਹਜ਼ਾਰ ਨੱਬੇ।
ਤੇ ਲਓ ਜੀ, ਇਹ ਹੋ ਗਿਆ ਜੀ ਪਹਿਲਾ ਸੂਟ। ਦੂਸਰਾ ਕਲਰ ਇਹ ਮਿਲੂਗਾ। ਲਓ, ਜਿਹੜਾ ਤੁਹਾਨੂੰ ਆ ਵਿੱਚ ਐਂ ਦਿਸਦਾ ਨਾ ਠੱਪਾ ਟਾਈਪ ਜਿਹਾ, ਉਹ ਨਹੀਂ ਹੈ, ਉਹ ਸਿਰਫ ਰੋਡਸ ਦੇ ਉੱਤੇ ਲਪੇਟਿਆ ਹੋਣ ਕਰਕੇ ਹੁੰਦਾ, ਪਲੇਨ ਫੈਬਰਿਕ ਹੋਊਗਾ ਬਿਲਕੁਲ, ਠੀਕ ਹੈ ਜੀ। ਤੇ ਲਓ ਜੀ, ਲਸਟਰ ਦੇਖੋ ਕੱਪੜੇ 'ਚ, ਫਲੋ ਦੇਖੋ ਕੱਪੜੇ ਦਾ, ਬਹੁਤ ਹੀ ਪਿਆਰਾ ਸੂਟ ਤੁਹਾਡਾ ਰੈਡੀ ਹੋਣਾ। ਇਸ ਤਰ੍ਹਾਂ ਇਹਦੇ ਵਿੱਚ ਬੁਣਤੀ ਜੀ ਹੁੰਦੀ ਹੈ ਤੇ ਕਲਰ ਹੈਗਾ ਇਹਦਾ ਮੈਰੂਨ ਕਾਪਰ ਜਿਹਾ ਕਵਾਂਗੇ, ਹਨਾ, ਹਾਂ ਕਾਪਰ ਜਿਹਾ ਕਲਰ ਹੈ।
ਕਾਪਰ ਦਾ।
ਬੈਕ ਸਾਈਡ ਡਾਰਕ ਮੈਰੂਨ ਵਾਲਾ ਹੁੰਦਾ ਜਿਹੜਾ, ਉਹ ਵਾਲਾ, ਠੀਕ ਹੈ ਜੀ। ਆ ਲਓ ਜੀ, ਡਬਲ ਟੋਨ ਤੁਹਾਨੂੰ Pashmina ਮਿਲੂਗਾ, ਪੰਜ metre plain. My god, beautiful Peshawari silk ਹੈ ਇਹ। ਤੇ ਲਓ ਜੀ, ਅਗਲਾ ਦੇਖੋ ਫਿਰੋਜ਼ੀ, ਬਹੁਤ ਹੀ ਸੋਹਣਾ, ਤੇ ਬੈਕ ਸਾਈਡ ਇਹ ਜਾਮਣੀ ਜੀ ਹੈ, ਇਹ ਡਬਲ ਟੋਨ ਇਸੇ ਦੀ ਝਲਕ ਆਊਗੀ ਤੁਹਾਨੂੰ।
ਹੈਲੋ ਹਰ
ਬੈਕ ਸਾਈਡ ਤਾਂ ਦਿਖਾ ਰਹੀ ਹਾਂ, ਝਲਕ ਉਹਦੀ ਪੈਣੀ ਹੈ, ਠੀਕ ਹੈ ਜੀ।
ਹੈਲੋ ਹਰਮਨ ਜੀ, ਸਤਿ ਸ਼੍ਰੀ ਅਕਾਲ। ਮੈਨੂੰ ਇਹਦਾ ਟਰੈਕਿੰਗ ਨੰਬਰ ਭੇਜ ਦਿਓ ਪਲੀਜ਼।
ਬਹੁਤ ਪਿਆਰਾ ਸੂਟ ਲੱਗਣਾ ਤੁਹਾਡਾ, ਤੁਸੀਂ ਹਾਈਲਾਈਟ ਕਰਾਓ ਇਹਨੂੰ, ਜੋ ਮਰਜ਼ੀ ਕਰਾਓ। ਲਓ ਜੀ, ਅਗਲਾ ਆ ਗਿਆ ਮੈਰੂਨ ਜਿਹਾ ਕਲਰ ਹੈ ਇਹ, ਹਾਂ, ਤੇ ਇਹਦੀ ਬੈਕ ਸਾਈਡ ਇਹ ਰਹੂਗੀ, ਠੀਕ ਹੈ, ਫਾਲਸਾ ਜਿਹਾ।
ਹਾਂਜੀ,
ਤੇ ਆਹ ਤੁਹਾਨੂੰ ਇਹ ਵੀ ਪ੍ਰੋਪਰ ਮੈਰੂਨ, ਇੱਕ ਥੋੜਾ ਜਿਹਾ ਗੁਲਾਬੀ ਟੋਨ ਮੈਰੂਨ ਮੈਰੂਨ ਹੈ ਇਹ, ਹਾਂ, ਪਿੰਕ ਜੀ ਬਾਹ ਮਾਰ ਰਹੀ ਹੈ ਵਿੱਚੋਂ।
ਬਹੁਤ ਸੋਹਣਾ। ਹਾਂਜੀ ਹਾਂਜੀ, ਪਿੰਕ ਜੀ ਭਾਅ ਮਾਰਦੀ ਹੈ।
ਬਹੁਤ ਪਿਆਰਾ ਫੈਬਰਿਕ ਤੇ ਬਹੁਤ ਪਿਆਰੀ ਲਸਟਰ, ਠੀਕ ਹੈ। ਤੇ ਪ੍ਰਾਈਸ ਇਹਨਾਂ ਦਾ ਕੁਝ ਵੀ ਨਹੀਂ ਇੰਨੇ ਸੋਹਣੇ ਸੂਟ ਦਾ, ਸਿਰਫ ਕੀ ਹੈ, ਇੱਕ ਹਜ਼ਾਰ ਨੱਬੇ।
ਇੱਕ ਹਜ਼ਾਰ ਨੱਬੇ ਨੱਬੇ।
ਲਓ ਜੀ, ਅਗਲਾ ਦੇਖੋ, ਲਓ ਇਹ ਤੁਹਾਨੂੰ ਮਿਲੂਗਾ ਜੀ,
ਪੀਚੀ ਦੀ ਭਾਅ ਮਾਰਦੀ ਹੈ।
ਇਹਦੇ ਚੋਂ ਆਹ ਵਾਲਾ ਕਲਰ ਹੈ, ਨਾਲ ਇਹਦੇ ਬੈਕ ਸਾਈਡ ਤੇ ਇੰਗਲਿਸ਼ ਜਿਹਾ ਕਲਰ ਹੈ ਤੇ ਇਧਰਲੇ ਪਾਸੇ ਪੀਚ ਜਿਹਾ ਟਾਈਪ ਹੈ, ਹਨਾ।
ਹਾਂਜੀ ਹਾਂਜੀ।
ਤੇ ਤੁਹਾਨੂੰ ਇਹ ਕੁੱਲ ਮਿਲਾ ਕੇ ਨਾ ਮੈਨੂੰ ਇਹ ਐਂ ਲੱਗਦਾ ਜਿਵੇਂ ਥੋੜਾ ਜਿਹਾ ਗ੍ਰੇਇਸ਼ ਜਿਹੀ ਲੁੱਕ ਆ ਰਹੀ ਹੈ, ਕਿਉਂਕਿ ਇਹਦਾ ਇਹਦਾ ਇਫੈਕਟ ਵੀ ਆ ਰਿਹਾ ਵਿੱਚ। ਮਤਲਬ ਤੁਹਾਡਾ ਕੋਈ ਏਜ ਗਰੁੱਪ ਹੈ, ਸਹੀ ਆ ਰਿਹਾ, ਹਾਂ, ਵੀਡੀਓ ਤੁਸੀਂ ਠੀਕ ਦੇਖ ਰਹੇ ਹੋ, ਠੀਕ ਹੈ। ਤੇ ਲਓ ਜੀ, ਅਗਲਾ ਅਗੇਨ ਇਹ ਕਾਪਰ ਜੀ ਸ਼ੇਡ ਹੀ ਲੱਗ ਰਹੀ ਹੈ ਮੈਨੂੰ ਦੁਬਾਰਾ ਤੋਂ, ਇਹ ਵੀ ਕਾਪਰ ਸ਼ੇਡ ਜੀ ਦਾ ਹੀ ਲੱਗ ਰਿਹਾ। ਤੇ ਇਹਦੇ ਨੀਚੇ ਓ ਮਾਈ ਗॉड, ਕਿੰਨਾ ਪਿਆਰਾ ਕਲਰ ਹੈ ਬੈਕ ਸਾਈਡ ਤੇ, ਠੀਕ ਹੈ, ਨੀਲਾ ਜਿਹਾ। ਲਓ
ਇਹੀ ਵੇਖੋ।
ਇਹ ਤੁਹਾਨੂੰ ਕਾਪਰ ਕਲਰ 'ਚ ਨਾਲ ਇਹਦੇ ਬਲੂ ਜਿਹਾ ਮਿਲੂਗਾ, ਠੀਕ ਹੈ ਜੀ। ਅਗਲਾ
ਆ ਲਓ।
ਅੱਛਾ,
ਲਓ ਜੀ, ਇਹ ਹੈਗਾ ਜੀ ਕਾਫੀ ਜਿਹਾ ਕਲਰ ਕਵਾਂਗੇ ਇਹਨੂੰ,
ਇਹਦੇ ਪੈਸੇ ਆਉਣੇ।
ਕਲਰ ਕਾਫੀ।
ਹਾਂਜੀ, ਕਾਫੀ ਹੈ।
ਹਾਂ, ਇਹ ਕਾਫੀ ਜਿਹਾ ਕਲਰ ਹੈ ਜੀ, ਤੇ ਇਹਦੀ ਬੈਕ ਸਾਈਡ ਤੇ ਡਾਰਕ ਚਾਰਕੋਲ ਬਲੈਕ ਜਿਹਾ ਕਲਰ ਹੈ। ਠੀਕ ਹੈ, ਆਹ ਕਲਰ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ, ਬਹੁਤ ਹੀ ਬਿਊਟੀਫੁਲ ਲੁੱਕ ਆ ਰਹੀ ਹੈ ਸੂਟ ਦੀ। ਅਗਲਾ ਦੇਖੋ, ਇਹ ਆ ਗਿਆ ਜੀ ਤੁਹਾਡਾ ਬੈਕ ਸਾਈਡ ਤੋਂ ਦੇਖ ਲਓ ਪਹਿਲਾਂ। ਹੁਣ ਬੈਕ ਸਾਈਡ ਹੈਗੀ ਇਹਦੀ, ਮੈਨੂੰ ਲੱਗਦਾ ਹੈ ਕਿਹੜਾ ਕਲਰ ਹੈ ਇਹ, ਪੈਟਰੋਲ ਦਾ, ਤੇ ਇਧਰਲੇ ਪਾਸੇ ਫਿਰੋਜ਼ੀ ਟਾਈਪ ਜਾ।
ਹੂੰ
ਠੀਕ ਹੈ, ਤਾਂ ਲੁੱਕ ਤੁਸੀਂ ਦੇਖੋ ਤੁਹਾਡੇ ਕੋਲ ਸਹੀ ਆ ਗਈ, ਇਹ ਲੁੱਕ ਆ ਰਹੀ ਹੈ। ਠੀਕ ਹੈ, ਬਹੁਤ ਸੋਹਣੇ ਸੂਟ ਬਣਨੇ ਤੁਹਾਡੇ। ਲਓ ਜੀ, ਅਗਲਾ ਇਹ ਆ ਗਿਆ। ਠੀਕ ਹੈ, ਇਹ ਉਹ ਸੂਟ ਨਹੀਂ ਹੈਗੇ ਜਿਨ ਜਿਹੜੇ ਬਹੁਤ ਜ਼ਿਆਦਾ ਨਿੱਘੇ ਵਾਲੇ ਹੁੰਦੇ, ਉਹ ਨਹੀਂ ਹੁੰਦੇ ਇਹ, ਕਿਉਂਕਿ ਸਿਲਕ ਹੈ, ਸ਼ਬਦ ਹੀ ਨਾਮ ਹੀ ਲੱਗ ਗਿਆ ਤੁਹਾਨੂੰ Silk pashmina. ਤੇ ਪਰ ਲੁੱਕ ਦੇਖੋ ਤੁਸੀਂ ਇਹਦਾ, ਇਹ ਬੈਕ ਸਾਈਡ ਗਾਜਰੀ ਤੇ ਇਧਰਲੇ ਪਾਸਿਓਂ ਗੋਲਡਨ ਜਾਂ ਗਾਜਰੀ ਗੋਲਡਨ ਜੀ ਲੁੱਕ ਆ ਰਹੀ ਹੈ ਸੂਟ ਦੀ, ਬਹੁਤ ਪਿਆਰੀ। ਤੇ ਲਓ ਜੀ, ਫਾਲਸਾ, ਪ੍ਰੋਪਰ ਫਾਲਸਾ ਕਲਰ, ਜਾਮਣੀ ਫਾਲਸਾ ਕਲਰ ਹੁੰਦਾ ਜਿਹੜਾ, ਬੈਕ ਸਾਈਡ ਇਹਦੀ ਡਾਰਕ ਫਾਲਸਾ, ਇਧਰਲੇ ਪਾਸਿਓਂ ਜਾਮਣੀ ਜੀ ਟੋਨ ਹੈ। ਲਓ ਠੀਕ ਹੈ, ਕੋਈ ਇਹਨਾਂ ਤੇ ਲੂਈਆਂ ਲਾਈਆਂ ਨਹੀਂ ਆਉਂਦੀਆਂ, ਕੁਝ ਨਹੀਂ ਹੁੰਦਾ ਇਹਨਾਂ ਨੂੰ, ਬਹੁਤ ਸੋਹਣੇ ਸੂਟ ਹੁੰਦੇ ਨੇ ਇਹ। ਠੀਕ ਹੈ, ਲਓ ਜੀ, ਇਹ ਬਹੁਤ ਸੋਹਣਾ, ਓ ਮਾਈ ਗॉड, ਕਲਰ ਦੇਖੋ, ਬਹੁਤ ਹੀ ਪਿਆਰਾ ਕਲਰ ਹੈ।
ਹਾਂਜੀ।
ਹੈ ਤਾਂ ਮੈਰੂਨ ਹੀ ਹੈ, ਹੈਨਾ, ਤੇ ਪਰ ਇੱਕ ਰਾਣੀ ਜੀ ਸ਼ੇਡ ਮਾਰਦੀ ਹੈ ਮੈਰੂਨ ਚੋਂ। ਲਓ ਆ ਲਓ ਜੀ, ਇਹਦੇ ਆ ਬੈਕ ਸਾਈਡ ਡਾਰਕ ਮੈਰੂਨ ਹੈ ਤੇ ਇਧਰਲੇ ਪਾਸੇ ਜਿਵੇਂ ਰਾਣੀ ਤੇ ਮੈਰੂਨ ਦਾ ਨਾ ਮਿਕਸ ਕਰਕੇ ਬਣਾਇਆ ਹੋਵੇ, ਉਸ ਟਾਈਪ ਦੀ ਲੁੱਕ ਹੈ ਇਹਦੀ ਸੂਟ ਦੀ। ਲਓ ਲੁੱਕ ਦੇਖੋ। ਅਗਲਾ ਮਹਿੰਦੀ, ਤੇ ਮਹਿੰਦੀ ਦੇ ਨਾਲ ਲੁੱਕ ਦੇਖੋ, ਫਿਰੋਜ਼ੀ ਟਾਈਪ ਜਿਹਾ ਕਲਰ ਹੈ ਪਿਛਲੇ ਪਾਸੇ ਤੇ ਉਹਦੀ ਝਲਕ ਮਾਰ ਰਹੀ ਹੈ।
ਮਹਿੰਦੀ,
ਲਓ ਆ ਰਹੀ ਹੋਣੀ ਲਸਟਰ ਵੀ ਮੈਨੂੰ ਲੱਗਦਾ ਡਬਲ ਸ਼ੇਡ, ਹਨਾ। ਲਓ ਜੀ, ਤੇ last one is very beautiful, proper copper colour ਹੈ ਨਾ, ਕਾਪਰ ਕਵਾਂਗੇ ਇਹਨੂੰ ਕਿ ਮਸਟਰਡ? ਮਸਟਰਡ, ਹਾਂ, ਬਰਾਊਨਿਸ਼ ਮਸਟਰਡ ਹੁੰਦਾ ਜਿਹੜਾ।
ਮਸਟਰਡ, ਮਸਟਰਡ ਵਾਲਾ, ਬਰਾਊਨਿਸ਼ ਮਸਟਰਡ ਜਿਹੜਾ ਹੁੰਦਾ।
ਤੇ ਇਹਦੇ ਨੀਚਲੇ ਪਾਸੇ ਇਹ ਗ੍ਰੀਨਿਸ਼ ਮਹਿੰਦੀ ਜਾ, ਹਨਾ, ਹਾਂ, ਮਹਿੰਦੀ ਜਿਹਦੇ ਨਾਲ ਤੁਹਾਨੂੰ ਮਸਟਰਡ ਦੀ ਡਬਲ ਲਸਟਰ ਆਊਗੀ।
ਹਾਂਜੀ।
ਲਓ ਜੀ, ਤੇ ਸੂਟ ਮਿਲੂਗਾ ਤੁਹਾਨੂੰ ਸਿਰਫ ਇੱਕ ਹਜ਼ਾਰ ਨੱਬੇ ਚ।
ਇੱਕ ਹਜ਼ਾਰ ਨੱਬੇ 'ਚ।
ਲਓ ਜੀ, ਇਹ ਸੀ ਪਸ਼ਮੀਨੇ ਦੀ ਸ਼ੁਰੂਆਤ। ਪਹਿਲਾਂ ਸਟੇਟਸ ਤੇ ਦਿੱਤਾ ਤੁਹਾਨੂੰ ਬਹੁਤ ਜਣਿਆਂ ਨੂੰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਕਾਹਲੀ ਸੀ, ਤੇ ਹੁਣ ਆਪਾਂ ਸਾਰਿਆਂ ਨੂੰ ਸ਼ੁਰੂਆਤ ਕਰਾਤੀ ਤੁਹਾਡੀ, ਤੇ ਨਾਲ ਦੀ ਨਾਲ ਤੁਹਾਨੂੰ ਅੱਗੇ ਅੱਗੇ ਦਿੰਦੇ ਜਾਣਾ। ਤੇ ਕਰੋ ਆਪਣੀ ਬੁਕਿੰਗ, ਕਰੋ ਸ਼ੁਰੂ, ਸਰਦੀ ਦੀ ਸ਼ੁਰੂਆਤ ਕਰੀਏ। ਮਿਲਾਂਗੇ ਅਗਲੀ ਵੀਡੀਓ 'ਚ।